ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਸਨ। ਕਿਵੇਂ ਸਾਰੇ ਠੀਕ ਠਾਕ ਹੋ? ਲਓ ਜੀ, ਆਪਾਂ ਤੁਹਾਨੂੰ ਅੱਜ ਦਿਖਾਉਣ ਜਾ ਰਹੇ ਹਾਂ ਜੀ ਡਾਲਰ ਗਾਣਾ। ਡਾਲਰ ਗਾਣਾ ਤੁਸੀਂ ਦੇਖਿਓ ਵੀ ਅਸਲੀ ਡਾਲਰ ਗਾਣਾ ਕਿਹਦਾ ਸੀਗਾ, ਠੀਕ ਆ? ਤੇ ਤੁਸੀਂ ਦੱਸਣਾ ਵੀ ਦੋਨਾਂ ਦੇ ਵਿੱਚੋਂ ਕਿਹਦਾ ਵਧੀਆ ਲੱਗਿਆ ਅਸਲੀ ਡਾਲਰ ਗਾਣਾ, Sidhu Moosewala ਵਰਸਸ Manjit Pappu, ਠੀਕ ਆ ਜੀ। ਲਓ ਜੀ, ਆਪਾਂ ਤੁਹਾਨੂੰ ਦਿਖਾਉਨੇ ਆ ਤੇ ਤੁਸੀਂ ਦੱਸਣਾ ਕਮੈਂਟ ਕਰਕੇ ਕਿਹਦਾ ਡਾਲਰ ਗਾਣਾ ਤੁਹਾਨੂੰ ਵਧੀਆ ਲੱਗਾ ਦੋਨਾਂ ਦੇ ਵਿੱਚੋਂ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ ਦਾ। ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਆਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਲਓ ਜੀ, ਤੁਸੀਂ Sidhu Moosewala ਦਾ ਡਾਲਰ ਗਾਣਾ ਸੁਣ ਲਿਆ, ਠੀਕ ਆ ਜੀ? ਤੇ ਪਹਿਲਾਂ ਵੀ ਤੁਸੀਂ ਸੁਣਿਆ ਤੇ ਤੁਸੀਂ ਹੁਣ ਸੁਣੋ ਜੀ ਅਸਲੀ ਡਾਲਰ। ਬਹੁਤ ਟਾਈਮ ਪਹਿਲਾਂ ਹੀ ਗਾਤਾ ਸੀ, ਸੁਣੋ ਜੀ।
Available on iTunes.
England ਹੋਵੇ ਭਾਵੇਂ ਅਮਰੀਕਾ ਬਈ, ਸਾਡੇ ਜਿਊਣ ਦਾ ਹੈ ਵੱਖਰਾ ਤਰੀਕਾ ਬਈ। ਇੰਗਲੈਂਡ ਹੋਵੇ ਭਾਵੇਂ ਅਮਰੀਕਾ ਬਈ, ਸਾਡੇ ਜਿਊਣ ਦਾ ਹੈ ਵੱਖਰਾ ਤਰੀਕਾ ਬਈ। ਰੱਬ ਸਦਾ ਰੱਖੇ ਗੁੱਡੀਆਂ ਉੱਤਾ, ਮੁੱਲ ਮੋੜ ਦਿੰਦਾ ਹਰ ਗੱਲ ਦਾ। ਅੱਜ ਹਰ ਥਾਂ ਤੇ ਮਿੱਤਰਾਂ ਦਾ ਨਾਂ, ਅੱਜ ਹਰ ਥਾਂ ਤੇ ਮਿੱਤਰਾਂ ਦਾ ਨਾਂ ਪੌਂਡਾਂ ਵਾਂਗ ਚੱਲਦਾ। ਅੱਜ ਹਰ ਥਾਂ ਤੇ ਮਿੱਤਰਾਂ ਦਾ ਨਾਂ ਡਾਲਰਾਂ ਦੇ ਵਾਂਗ ਚੱਲਦਾ। ਅੱਜ ਹਰ ਥਾਂ ਤੇ ਮਿੱਤਰਾਂ ਦਾ ਨਾਂ ਨੋਟਾਂ ਦੇ ਵਾਂਗ ਚੱਲਦਾ।
ਹਾਂਜੀ, ਹੁਣ ਦੱਸੋ ਜੀ ਕਿਹੜਾ ਵਧੀਆ ਲੱਗਾ, Sidhu Moosewala ਜਾਂ Manjit Pappu? ਸਿੱਧੂ ਬਾਈ ਨੇ ਤਾਂ ਹੁਣ ਗਾਇਆ, Manjit Pappu ਜੀ ਨੇ ਬਹੁਤ ਪਹਿਲਾਂ ਹੀ ਗਾਤਾ ਸੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਡਾਲਰ ਦੋਵਾਂ ਦੇ ਵਿੱਚੋਂ ਕਿਹੜਾ ਵਧੀਆ ਲੱਗਾ। ਅੱਗੇ ਵੀ ਵਧੀਆ ਵਧੀਆ ਵਲੌਗ ਲੈ ਕੇ ਆਉਂਦੇ ਰਵਾਂਗੇ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤਦ ਤੱਕ ਲਈ ਰੱਬ ਰਾਖਾ।